ਮਿੱਤਰੋ, ਟਰੈਕਟਰ ਨਾ ਉਹ ਲੱਭ ਲਿਆਂਦਾ ਜਿਹਦੇ ਉੱਪਰ ਕਹਿੰਦੇ ਜੇ ਪਾਣੀ ਦਾ ਗਲਾਸ ਖੜਾ ਕਰ ਦਈਏ ਨਾ, ਚਾਹੇ ਅੱਧੇ ਘੰਟੇ ਬਾਅਦ ਚੱਕ ਕੇ ਪੀ ਲਿਓ, ਡੁੱਲਦਾ ਨਹੀਂ। ਡੁੱਲੂ ਤਾਂ ਤਾਂ ਜੇ ਇਹ ਟਰੈਕਟਰ ਕੰਬੂ ਤਾਂ ਕੰਬਦਾ ਹੀ ਨਹੀਂ, ਤਾਂ ਬਾਹਲਾ ਸਾਇਲੈਂਟ ਟਰੈਕਟਰ ਹੈ। ਧਰਮ ਇੱਕ ਗੱਲ ਹੋਰ, ਕੱਲੇ ਗਲਾਸ ਦੀ ਗੱਲ ਨਹੀਂ ਕਰਦੇ, ਜਿਹੜਾ ਸੱਜਣ ਇਹਦੇ ਉੱਪਰ ਇੱਕ ਵਾਰੀ ਬਹਿ ਗਿਆ ਨਾ ਸੀਟ ਤੇ, ਉਹਨੂੰ ਹੋਰ ਕੋਈ ਦੁਨੀਆ ਭਰ ਦਾ ਟਰੈਕਟਰ ਪਸੰਦ ਹੀ ਨਹੀਂ ਆਉਂਦਾ, ਉਹ ਬਹਿੰਦਾ ਹੀ ਨਹੀਂ।
ਉਹ ਹੋਰ ਦੀ ਸੀਟ ਤੇ ਬਹਿ ਹੀ ਨਹੀਂ ਸਕਦਾ।
ਕਿੰਨਾ ਮਾਡਲ ਹੈ ਇਹ?
ਇਹ ਦਸ ਮੈਨੂਫੈਕਚਰ ਡੇਟ, ਦਸ ਦੇ ਬਾਰ੍ਹਵਾਂ ਮਹੀਨਾ ਜੀ, ਤੇ ਆਰ ਸੀ ਇਹਦੀ ਗਿਆਰਾਂ ਦੀ ਆ, ਪਾਸਿੰਗ ਪਈ ਆ ਹਜੇ।
ਹਾਂ, ਪਾਸਿੰਗ ਵਾਲੇ ਇਹਦੀ ਹੈਗੀ ਆ, ਸਰਕਾਰੀ ਪਲੇਟਾਂ ਲੱਗੀਆਂ ਪਈਆਂ ਨੇ,
ਹਾਂ, ਡੇਢ ਮਹੀਨੇ ਸਰਕਾਰੀ ਲੱਗੀ ਆ, ਪੀ ਬੀ ਜ਼ੀਰੋ ਚਾਰ ਫਰੀਦਕੋਟ ਦਾ ਨੰਬਰ।
ਫਿਰ ਤਾਂ ਇਹ ਨਾ ਵੀ ਹੋ ਜੂ, ਇਹਦੇ ਪਰ ਲੋਨ ਵੀ ਹੋ ਜੂ,
ਨਾ ਹੋ ਜੂ, ਹਾਂਜੀ, ਜਿਹੜਾ ਵੀਰ ਲੋਨ ਹੋ ਜੂ, ਹਾਂਜੀ, ਲੋਨ ਵੀ ਹੋ ਜੂ।
ਹੋ ਜੂ ਨਾ। ਉਹ ਇਹਦੀ ਆਪਾਂ ਪਰ ਇਹਦੀ ਆਪਾਂ ਡਿਮਾਂਡ ਕੀ ਰੱਖੀ ਆ?
ਹਾਂ ਬਈ, ਹੋਊਗਾ ਘੱਟ ਵੀ ਹੋ ਜੂ। ਇਹ ਜਿਹਨੇ ਇਹ ਲੈਣਾ ਉਹ ਤਾਂ ਲੋਨ ਕਰਾਉਂਦਾ ਹੀ ਨਹੀਂ।
ਕਰਵਾਉਂਦਾ ਹੀ ਨਹੀਂ। ਆਹ ਵੀ ਗੱਲ ਆ, ਜਿਹਨੇ ਲੈਣਾ ਉਹ ਤਾਂ ਲੋਨ ਕਰਾਉਂਦਾ ਹੀ ਨਹੀਂ।
ਹਾਂ,
ਬਈ ਮੈਨੂੰ ਇਹ ਦੱਸ, ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਆਪਾਂ ਨੇ?
ਡਿਮਾਂਡ ਇਹਦੀ ਹੈਗੀ ਹੈ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਜੀ।
ਛੱਡਣਾ ਕਿੰਨੇ ਦਾ ਜਮਾ ਲਾਸਟ
ਪਝੱਤਰ ਦਾ ਦੇ ਦਾਂਗੇ, ਪੰਜ ਪਝੱਤਰ ਦਾ।
ਹੈ? ਪੰਜ ਪਝੱਤਰ ਦਾ, ਪੱਚੀ ਵੀ ਚੱਕ ਦੇ, ਸਾਢੇ ਪੰਜ ਲੱਖ ਦਾ ਧੱਕਾ ਨਹੀਂ ਹੁੰਦਾ।
ਹਾਂ ਜੀ, ਬਾਹਲਾ ਧੱਕਾ ਹੋ ਜੂ। ਇਹ ਮਿਲਦਾ ਹੀ ਨਹੀਂ ਟਰੈਕਟਰ, ਮਿਲਦਾ ਹੀ ਨਹੀਂ ਸੱਤਰ ਐਚ ਪੀ ਵਾਲਾ।
ਪੰਜ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ ਟਰੈਕਟਰ ਦਵਾਂਗੇ ਆਪਾਂ, ਸਹੀ ਆ?
ਦੇ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਊ, ਪਰ ਰੁਪਈਆ ਨਾ ਘਟਾਵੇ ਆ ਕੇ ਬਸ।
ਹਾਂ, ਆ ਕੇ ਰੁਪਈਆ ਨਾ ਘਟਾਇਓ, ਲੱਡੂਆਂ ਦਾ ਡੱਬਾ ਘਰੋਂ ਹੀ ਲੈ ਕੇ ਆਇਓ, ਮਣ ਬਣਾ ਕੇ ਆਇਓ। ਇੱਥੋਂ ਤੁਸੀਂ ਨਹੀਂ ਮੁੜਦੇ, ਇੱਧਰੋਂ ਤੁਸੀਂ ਮਣ ਬਣਾ ਕੇ ਆਇਓ। ਆਉਣਾ ਕਿੱਥੇ ਆ? ਪਿੰਡ ਤਲਵੰਡੀ ਬੀਹਲੀ ਦੇ ਵਿੱਚ, ਭਦੌੜ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ। ਜਿਹਨੂੰ ਮਰਜ਼ੀ ਪੁੱਛ ਲਿਓ, ਕਦੇ ਅਮਰਜੀਤ ਟਰੈਕਟਰਾਂ ਵਾਲੇ ਤੇ ਜਾਣਾ ਯਾਰ, ਇੱਕੋ ਇੱਕ ਸੱਜਣਾ ਘਰੀ ਟਰੈਕਟਰਾਂ ਦਾ ਕੰਮ ਕਰਦਾ। ਦੋ ਹਜ਼ਾਰ ਇੱਕ ਤੋਂ ਲੈ ਕੇ ਤਾਂ ਕੰਮ ਚੱਲਦਾ ਹੀ ਚੱਲਦਾ, ਊਂ ਤਾਂ ਛਿਆਨਵੇਂ ਸਤਾਨਵੇਂ ਤੇ ਚੱਲੇ ਹੋਏ ਨੇ। ਕਰੋ ਸੰਪਰਕ, ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ।